ਇੱਕ ਪਾਸੇ ਪੰਜਾਬ ਸਰਕਾਰ ਵਿਕਾਸ ਦੇ ਲੱਖ ਦਾਅਵੇ ਕਰਦੀ ਆ, ਪਰ ਜੇਕਰ ਸੀਐਮ ਸਿਟੀ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਪਣੇ ਸ਼ਹਿਰ ਦੇ ਇਹ ਹਾਲਾਤ ਹੋਏ ਪਏ ਨੇ ਕਿ ਪਿਛਲੇ ਦਿਨੀ ਦੇਖਿਆ ਗਿਆ ਸੀ ਕਿ ਗੰਦੇ ਪਾਣੀ ਦੇ ਕਾਰਨ ਲੋਕ ਹਰ ਘਰ ਦੇ ਵਿੱਚ ਬਿਮਾਰ ਪੈ ਗਏ ਸੀ। ਕਿਸੇ ਨੂੰ ਚਿਕਨਗੁਨੀਆ ਹੋ ਗਿਆ ਸੀ, ਕਿਸੇ ਨੂੰ ਡੇਂਗੂ ਹੋ ਗਿਆ ਸੀ। ਆਖਿਰਕਾਰ ਕਿਉਂ ਹੋਇਆ? ਕਿਉਂਕਿ ਗਲੀਆਂ ਦੇ ਵਿੱਚ ਜੋ ਗੰਦਾ ਪਾਣੀ ਆ ਸੀਵਰੇਜ ਦਾ, ਉਸ ਦੀ ਨਿਕਾਸੀ ਨਾ ਹੋਣ ਕਾਰਨ ਲੋਕ ਨਰਕ ਭਰੀ ਜ਼ਿੰਦਗੀ ਜਿਉ ਰਹੇ ਨੇ। ਪਰ ਜਿੱਥੇ ਅਸੀਂ ਖੜੇ ਆ, ਇਸ ਜਗ੍ਹਾ ਦੇ ਉੱਤੇ ਸਰਕਾਰੀ ਸਕੂਲ ਆ, ਪ੍ਰਾਇਮਰੀ ਸਰਕਾਰੀ ਸਕੂਲ, ਸਮਾਰਟ ਸਕੂਲ ਦਾ ਵੀ ਦਰਜਾ ਦਿੱਤਾ ਗਿਆ। ਲਿਖਿਆ ਗਿਆ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੁੰਦਰ ਬਸਤੀ ਸੰਗਰੂਰ। ਹੁਣ ਤੁਸੀਂ ਸੋਚ ਸਕਦੇ ਹੋ ਕਿ ਸਰਕਾਰ ਦੇ ਵੱਲੋਂ ਸਮਾਰਟ ਸਕੂਲ ਬਣਾ ਦਿੱਤਾ ਗਿਆ, ਪਰ ਮੈਨੂੰ ਲੱਗਦਾ ਜੋ ਗੰਦਗੀ ਬਾਹਰ ਆ, ਸਕੂਲ ਦੇ ਬਾਹਰ, ਜੋ ਬੱਚੇ ਇਸ ਗੰਦੇ ਪਾਣੀ ਵਿੱਚੋਂ ਹੋ ਕੇ ਕਲਾਸਰੂਮ ਦੇ ਵਿੱਚ ਜਾਂਦੇ ਨੇ, ਇਸ ਨੂੰ ਸ਼ਾਇਦ ਸਮਾਰਟ ਸਕੂਲ ਆਖਿਆ ਜਾਂਦਾ। ਅਤੇ ਜੋ ਇੱਥੋਂ ਦੇ ਵਸਨੀਕ ਨੇ, ਉਹ ਪਿਛਲੇ ਲੰਮੇ ਸਮੇਂ ਤੋਂ ਇਸ ਗੰਦਗੀ ਦੇ ਕਾਰਨ ਜਿੱਥੇ ਬਿਮਾਰ ਪਏ ਨੇ, ਪਰ ਇਸ ਮੁਹੱਲੇ ਦੇ ਵਿੱਚ ਕਹਿੰਦੇ ਨੇ ਕਿ ਕਈ ਮੌਤਾਂ ਵੀ ਹੋ ਚੁੱਕੀਆਂ ਨੇ। ਸਾਡੇ ਨਾਲ ਬੀਬੀਆਂ ਮੌਜੂਦ ਨੇ, ਗੱਲ ਕਰ ਲੈਂਦੇ ਆ। ਕੀ ਨਾਮ ਹੈ ਬੀਬੀ?
ਹਬੀਬਨ ਜੀ।
ਬੀਬੀ, ਕਿਸ ਤਰ੍ਹਾਂ ਵੇਖਦੇ ਹੋਗੇ ਕਿ ਪਿਛਲੇ ਕਹਿੰਦੇ ਲੰਮੇ ਸਮੇਂ ਤੋਂ ਹਾਲਾਤ ਬੜੇ ਨਰਕ ਭਰੇ ਬਣੇ ਹੋਏ ਨੇ?
ਐਦਾਂ ਹੀ ਰਹਿੰਦਾ ਜੀ ਸਾਡੇ ਤਾਂ, ਬਸ ਸੀਵਰ ਦੀ ਬਹੁਤ ਜ਼ਿਆਦਾ ਸਮੱਸਿਆ ਜੀ। ਵੀ ਪਾਣੀ ਦਾ ਨਿਕਾਸ ਹੋ ਨਹੀਂ ਰਿਹਾ ਸਹੀ ਤਰੀਕੇ ਨਾਲ। ਬਸ ਪਾਣੀ ਦੇ ਕਾਰਨ ਸਾਨੂੰ ਬਹੁਤ ਦਿੱਕਤ ਆਉਂਦੀ ਹੈ, ਬਿਮਾਰ ਰਹਿੰਦੇ ਆ ਜੀ। ਹੁਣ ਆਹ ਸਕੂਲ 'ਚ ਵੀ ਦੇਖਦੇ ਆ, ਬੱਚੇ ਆਉਂਦੇ ਆ, ਐਡੇ ਐਡੇ ਪਾਣੀ ਦੇ ਵਿੱਚ ਡਿੱਗ ਵੀ ਜਾਂਦੇ ਆ ਜੀ। ਕਈ ਦਫਾ ਬੱਚਿਆਂ ਨੂੰ ਆਪ ਵੀ ਉਠਾਉਂਦੇ ਆ ਪਾਣੀ 'ਚੋਂ। ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਕੀ ਇੱਥੋਂ ਦੇ ਜੋ ਐਮਸੀ ਜਿੱਤੇ ਹੋਏ ਨੇ, ਉਹਨਾਂ ਨੂੰ ਨਹੀਂ ਗੁਹਾਰ ਲਾਈ ਤੁਸੀਂ?
ਕਿਹਾ ਜੀ, ਉਹ ਵੀ ਵਿਚਾਰੇ ਕੋਸ਼ਿਸ਼ ਕਰਦੇ ਨੇਗੇ। ਇਹ ਤਾਂ ਹੁਣ ਉੱਤੋਂ ਆਪਣੇ ਕਮੇਟੀ ਵਾਲਿਆਂ ਦਾ ਉਹ ਆ ਜੀ, ਵੀ ਆਉਂਦੇ ਨੇ, ਪਾਣੀ ਥੋੜਾ ਕੱਢ ਕੇ ਲੈ ਜਾਂਦੇ ਨੇਗੇ, ਵੀ ਪ੍ਰੋਪਰ ਸਾਡੇ ਸੀਵਰ ਦੀ ਸਫਾਈ ਨਹੀਂ ਹੁੰਦੀ।
ਸੰਗਰੂਰ ਦੀ ਐਮਐਲਏ ਦੀ ਗੱਲ ਕਰ ਲਈਏ ਤਾਂ ਵੋਟਾਂ ਤੋਂ ਪਹਿਲਾਂ ਤਾਂ ਕਹਿੰਦੇ ਸਕੂਟਰੀ ਤੇ ਦਿਖਦੀ ਸੀ, ਹੁਣ ਸਾਰ ਲੈਣ ਪਹੁੰਚੇ ਨੇ ਵੀ ਭਾਈ ਗੰਦੇ ਪਾਣੀ 'ਚ ਰਹਿ ਰਹੇ ਹੋ, ਕਿਵੇਂ ਹੋ?
ਕੋਈ ਨਹੀਂ ਆਉਂਦਾ ਜੀ, ਹੁਣ ਕੋਈ ਨਹੀਂ ਆਉਂਦਾ ਜੀ।
ਹੁਣ ਕੋਈ ਨਹੀਂ ਆਉਂਦਾ। ਕੀ ਨਾ ਬੀਬੀ?
ਪਰਮਜੀਤ ਜੀ।
ਪਰਮਜੀਤ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਲੰਮੇ ਸਮੇਂ ਤੋਂ ਕਹਿੰਦੇ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕੋਈ ਸਾਰ ਨਹੀਂ ਲੈ ਰਿਹਾ।
ਭਰ ਜਾਂਦਾ ਹੈਗਾ, ਦੁਬਾਰਾ ਕੱਢ ਕੇ ਲੈ ਆਉਂਦੇ ਨੇ, ਫਿਰ ਭਰ ਜਾਂਦਾ। ਕੱਢੇ ਦਾ ਕੋਈ ਫਾਇਦਾ ਤਾਂ ਹੈ ਨਹੀਂ। ਜਿਵੇਂ ਵਿਚਾਰੇ ਆਉਂਦੇ ਨੇ, ਉਹ ਤਾਂ ਆਉਂਦੀ ਨੇ ਕਮੇਟੀ ਵਾਲੇ ਤਾਂ, ਤੇ ਆਪਣੇ ਐਮਸੀ ਸਾਹਿਬ ਕੋਲ ਵੀ ਜਾਂਦੇ ਵਿਚਾਰੇ, ਉਹ ਵੀ ਕਰਦੇ ਨੇ ਕੋਸ਼ਿਸ਼, ਪਰ ਲੇਕਿਨ ਕੱਢੇ ਦਾ ਕੀ ਫਾਇਦਾ, ਤਾਂ ਫੇਰ ਬਿੰਦ ਨੂੰ ਫੇਰ ਭਰਿਆ ਹੁੰਦਾ ਗਾ। ਜਿਵੇਂ ਸ਼ਾਮੀ ਨਿਕਲ ਗਿਆ, ਰਾਤ ਨੂੰ ਫੇਰ ਭਰ ਜਾਂਦਾ ਗਾ, ਸਵੇਰੇ ਕੱਢ ਲਿਆ ਫੇਰ ਭਰ ਜਾਂਦਾ ਜੀ। ਕੋਈ ਹੱਲ ਤਾਂ ਹੋ ਹੀ ਨਹੀਂ ਰਿਹਾ ਹੈਗਾ। ਹਾਂ, ਪ੍ਰੋਪਰ ਹੱਲ ਹੋਣਾ ਚਾਹੀਦਾ ਜੀ, ਕਿਉਂਕਿ ਬੱਚੇ ਵੀ ਲੰਘਦੇ ਨੇ, ਅਸੀਂ ਆਪ ਵੀ ਲੰਘਦੇ, ਘਰਾਂ ਦੇ ਮੂਹਰੇ ਤਾਂ ਪਾਣੀ ਖੜਿਆ ਹੈਗਾ। ਹੱਲ ਹੋਣਾ ਚਾਹੀਦਾ ਬਸ ਸਾਡਾ ਤਾਂ।
ਜੀ ਬਿਲਕੁਲ, ਬੀਬੀ ਦਾ ਕਹਿਣਾ ਕਿ ਹੱਲ ਹੋਣਾ ਚਾਹੀਦਾ। ਟੈਂਪਰੇਰੀ ਇਹਨਾਂ ਦੀਆਂ ਵੈਨਾਂ ਆਉਂਦੀਆਂ ਨੇ, ਜੋ ਟੈਂਕਰ ਨੇ ਪਾਣੀ ਦੇ ਉਹ ਭਰ ਕੇ ਲੈ ਜਾਂਦੇ ਨੇ, ਫਿਰ ਪਾਣੀ ਭਰ ਜਾਂਦਾ ਅਤੇ ਜੋ ਬਿਮਾਰੀ ਦਾ ਸ਼ਿਕਾਰ ਪੂਰੇ ਦਾ ਪੂਰਾ ਮੁਹੱਲਾ ਹੋ ਰਿਹਾ। ਸਾਡੇ ਨਾਲ ਕੁਝ ਵੀਰ ਵੀ ਮੌਜੂਦ ਨੇ, ਗੱਲ ਕਰ ਲੈਂਦੇ ਆ। ਕੀ ਨਾਮ ਵੀਰੇ?
ਅਮਨਦੀਪ ਜੀ।
ਅਮਨ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਕਿ ਵਿਕਾਸ ਦੀਆਂ ਦਹਾਈਆਂ ਦੇ ਰਹੀ ਆ ਤੇ ਦੂਜੇ ਪਾਸੇ ਤੁਹਾਡੇ ਮੁਹੱਲੇ ਦੇ ਹਾਲਾਤ ਨੇ?
ਸਰ, ਮੈਂ ਖੁਦ ਨਗਰ ਕੌਂਸਲ ਚ ਮੁਲਾਜ਼ਮ ਆ। ਅਸੀਂ ਅਫਸਰਾਂ ਨੂੰ ਬਹੁਤ ਜ਼ਿਆਦਾ ਜ਼ੋਰ ਪਾ ਪਾ ਕੇ ਕਹਿ ਰਹੇ ਹਾਂਗੇ ਵੀ ਸਾਡੇ ਸਫਾਈ ਮੁਲਾਜ਼ਮਾਂ ਵੱਲੋਂ ਕਰਾਈ ਜਾਵੇ ਜੀ। ਅਸੀਂ ਖੁਦ ਲੋਕਾਂ ਦੇ ਮੁਹੱਲਿਆਂ 'ਚ ਸਫਾਈ ਕਰਦੇ ਹਾਂ ਤੇ ਆ ਸਾਡੇ ਮੁਹੱਲੇ ਦਾ ਹਾਲ ਦੇਖ ਲਓ ਜੀ। ਅਸੀਂ ਦੋ ਵਾਰੀ ਈਓ ਸਾਹਿਬ ਦੇ ਦਫ਼ਤਰ ਵੀ ਜਾਏ, ਉੱਥੇ ਗੱਡੀ ਕਹਿੰਦੇ ਨੇ ਵੀ ਕੰਪਨੀ ਦੇ ਵਿੱਚ ਖੜੀ ਆ ਠੀਕ ਹੋਈ, ਤੇ ਉਹ ਕੋਈ ਬਿੱਲ ਬੁੱਲ ਇਹਨਾਂ ਦੇ ਪਾਸ ਨਹੀਂ ਕਰ ਰਹੇ ਹੈਗੇ। ਅਸੀਂ ਐਮਸੀ ਸਾਹਿਬ ਲਵੇ ਜਾਂਦੇ ਆ, ਉਹ ਵਿਚਾਰੇ ਕੀ ਕਰਦੇ ਆ, ਉਹ ਟੈਂਕਰ ਮੰਗਾ ਦਿੰਦੇ ਨੇ, ਖਾਲੀ ਕਰਵਾ ਦਿੰਦੇ ਨੇ ਜੀ। ਕੱਲ ਵੀ ਮੈਨੇ ਕਿਹਾ ਸੀਗਾ ਜੀ ਉਹਨਾਂ ਨੂੰ, ਦਫ਼ਤਰ ਜਾ ਕੇ ਆਇਆ, ਜੋ ਇਹਨਾਂ ਦਾ ਸੁਪਰਵਾਈਜ਼ਰ ਆ ਸੀਵਰ ਬੋਰਡ ਦਾ ਜੀ, ਉਹਨਾਂ ਨੂੰ ਮੈਂ ਕਿਹਾ ਜੀ, ਉਹ ਕਹਿੰਦੇ ਜੀ ਕੱਲ ਸ਼ਾਮ ਤੱਕ ਗੱਡੀ ਆ ਜਾਓ ਜੀ। ਉਦੋਂ ਬਾਅਦ ਅੱਜ ਦੁਬਾਰੇ ਸ਼ਾਮ ਹੋਣ ਵਾਲੀ ਹੈ ਜੀ।
ਤਾਂ ਦੁਬਾਰੇ ਸ਼ਾਮ ਹੋਣ ਵਾਲੀ ਆ। ਵੀਰ ਕਹਿੰਦੇ ਨੇ ਕਿ ਅਸੀਂ ਖੁਦ ਮਿਊਨਿਸਪਲ ਕਮੇਟੀ ਦੇ ਵਿੱਚ ਕੰਮ ਕਰਦੇ ਆ, ਲੋਕਾਂ ਦੇ ਮੁਹੱਲਿਆਂ ਦੇ ਵਿੱਚ ਹੀ ਜਾ ਕੇ ਹੱਲ ਕਰਦੇ ਆ, ਪਰ ਸਾਡਾ ਹੱਲ ਕੋਈ ਨਹੀਂ ਕਰਦਾ। ਕੀ ਨਾਮ ਵੀਰੇ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜੋ ਮੁਹੱਲਾ ਵਾਸੀ ਨੇ ਕਹਿੰਦੇ ਨਰਕ ਭਰੀ ਜ਼ਿੰਦਗੀ ਜਿਉ ਰਹੇ ਆ, ਬਾਹਰ ਲੰਘਿਆ ਨਹੀਂ ਜਾਂਦਾ, ਪੀਣ ਵਾਲਾ ਪਾਣੀ ਸਾਫ਼ ਨਹੀਂ ਆਉਂਦਾ।
ਵੀਰ ਜੀ, ਇੱਧਰ ਤਾਂ ਬਹੁਤ ਬੁਰਾ ਹਾਲ ਆ, ਨਾ ਕੋਈ ਸਫਾਈ ਕਰਮਚਾਰੀ ਆਉਂਦਾ, ਨਾ ਕੋਈ ਸੀਵਰੇਜ। ਜਦੋਂ ਆਉਂਦੇ ਨੇ ਉਹ ਪ੍ਰੋਪਰ ਕੰਮ ਨਹੀਂ ਕਰਕੇ ਜਾਂਦੇ। ਜਿੱਥੋਂ ਪਾਣੀ ਦੇ ਲੀਕੇਜ ਹੈ, ਉਹਦੀ ਪਾਈਪ ਟੁੱਟੀ ਹੋਈ ਆ, ਉਹ ਨਹੀਂ ਸੈੱਟ ਕਰਨ ਜਾ ਰਹੇ ਹੈਗੇ। ਉਹਦਾ ਥੋੜਾ ਜਿਹਾ ਪਾਣੀ ਕੱਢ ਕੇ ਆਪਣੀ ਗੱਡੀ ਭਰ ਕੇ ਲੈ ਜਾਂਦੇ ਨੇ, ਸ਼ਾਮ ਨੂੰ ਫਿਰ ਪਾਣੀ ਦਾ ਪਾਣੀ ਪ੍ਰੋਪਰ ਖੜਿਆ ਦੀ ਖੜਿਆ ਜੀ।
ਯਾਨੀ ਕਿ ਆਖਿਆ ਜਾਵੇ ਫਾਰਮੈਲਿਟੀ ਜੀ ਕਰਦੇ ਨੇ।
ਹਾਂਜੀ, ਜਿਵੇਂ ਰਾਤ ਨੂੰ ਅਸੀਂ 10 ਵਜੇ ਆਉਂਦੇ ਹਾਂ, ਕਈ ਵਾਰ ਮੋਟਰਸਾਈਕਲ ਡਿੱਗਣ ਦਾ ਬਹੁਤ ਵਾਰੀ, ਦੋ ਵਾਰੀ ਤਾਂ ਮੇਰਾ ਮੋਟਰਸਾਈਕਲ ਤਿਲਕਿਆ ਜੀ ਪਾਣੀ ਦੇ ਵਿੱਚੋਂ ਦੀ। ਬਹੁਤ ਬੁਰਾ ਹਾਲ ਹੈ ਜੀ, ਇਹਦਾ ਕੋਈ ਪ੍ਰੋਪਰ ਹੱਲ ਕਰਾਇਆ ਜਾਵੇ ਜੀ।
ਪ੍ਰੋਪਰ ਹੱਲ ਕਰਾਇਆ। ਕੀ ਨਾਮ ਵੀਰੇ?
ਲੱਖਾ ਸਿੰਘ ਜੀ।
ਲੱਖੇ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਜਿਸ ਤਰ੍ਹਾਂ ਸਾਰੇ ਮੁਹੱਲਿਆਂ ਨਾਲ ਗੱਲ ਕੀਤੀ ਹੈ, ਕਹਿੰਦੇ ਪਾਣੀ ਦੀ ਨਿਕਾਸੀ ਨਹੀਂ, ਸਾਫ਼ ਪਾਣੀ ਨਹੀਂ ਆਉਂਦਾ, ਕੀਤਾ ਕੀ ਜਾ ਸਕਦਾ?
ਬੁਰਾ ਹਾਲ ਹੈ ਜੀ ਇਸ ਦਾ ਮਹੱਲੇ ਦਾ, ਬਹੁਤ ਜ਼ਿਆਦਾ ਪਾਣੀ ਦੇ ਕਾਰਨ ਹੋ ਰਿਹਾ। ਬੱਚੇ ਬਹੁਤ ਬਿਮਾਰ ਰਹਿੰਦੇ ਨੇ ਸਾਡੇ ਉਰੇ ਸਕੂਲ ਦੇ ਕਾਰਨ, ਇੱਥੇ ਨਾ ਬੱਚੇ ਲੰਘ ਸਕਦੇ ਨੇ ਕਿ ਕੋਈ ਸਰਕਾਰ ਇੱਧਰ ਕੋਈ ਐਮਐਲਏ ਕਿਸੇ ਨੇ ਵੀ ਕੋਈ ਗੇੜਾ ਨਹੀਂ ਕੋਈ ਮਾਰਦਾ ਉਰੇ ਵੀ ਇਹ ਦੇਖੀ ਜਾ ਕੇ ਵੀ ਇਹਨਾਂ ਦੇ ਬੱਚਿਆਂ ਦਾ ਕੀ ਹਾਲ ਹੋ ਰਿਹਾ ਜਾਂ ਇਹਨਾਂ ਦਾ ਕੀ ਹਾਲ ਹੋ ਰਿਹਾ ਹੈਗਾ ਮਹੱਲੇ ਦੇ ਵਿੱਚ, ਵੀ ਗੰਦਗੀ ਪੈ ਰਹੀ ਹੈਗੀ। ਕੋਈ ਕੋਈ ਸਰਕਾਰ ਸਾਡਾ ਐਮਐਲਏ ਕੋਈ ਨਹੀਂ ਆਉਂਦਾ, ਸਿਰਫ ਸਾਡੀ ਐਮਸੀ ਸੁਣਦਾ ਇੱਕ ਸਾਡੇ।
ਜੇਕਰ ਲੱਖੇ ਗੱਲ ਕੀਤੀ ਜਾਵੇ ਤਾਂ 2022 ਤੋਂ ਪਹਿਲਾਂ ਜੋ ਹੁਣ ਵਿਧਾਇਕ ਨੇ ਬੀਬਾ ਨਰਿੰਦਰ ਕੌਰ ਭਰਾਜ, ਸਕੂਟਰੀ ਦੇ ਉੱਤੇ ਦੇਖਦੇ ਸੀ, ਮੁਹੱਲਿਆਂ ਦੇ ਵਿੱਚ ਆਉਂਦੇ ਸੀ, ਗੱਲਾਂ ਬਾਤਾਂ ਹੁੰਦੀਆਂ ਸੀ, ਹੁਣ ਕਿਤੇ ਆਏ, ਦੁੱਖ ਸੁੱਖ ਕਰਨ ਆਏ ਨੇ?
ਹੁਣ ਜੀ ਕੋਈ ਦੁੱਖ ਸੁੱਖ ਨਹੀਂ, ਉਹ ਬਿਲਕੁਲ ਹੀ ਕੋਈ ਗੇੜਾ ਨਹੀਂ ਮਾਰ ਰਹੇ ਹੈਗੇ ਐਮਐਲਏ ਸਾਹਿਬ। ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਸਾਡੇ ਕੋਲੇ ਜ਼ਰੂਰ ਆਉਂਦੇ ਨੇ ਅੱਗੇ, ਉਦੋਂ ਸਾਨੂੰ ਮਿੰਨਤਾਂ ਵੀ ਕਰਦੇ ਨੇ ਆ ਕੇ ਵੀ ਵੋਟਾਂ ਪਾਓ ਸਾਨੂੰ, ਐ ਕਰੋ। ਹੁਣ ਕੋਈ ਸਾਡੀ ਸੁਣਵਾਈ ਨਹੀਂ, ਕੋਈ ਸਾਨੂੰ ਪੁੱਛਦਾ ਨਹੀਂ ਉਰੇ ਆ ਕੇ।
ਜੀ ਬਿਲਕੁਲ, ਕਹਿੰਦੇ ਨੇ ਕਿ ਕੋਈ ਵੀ ਸੁਣਵਾਈ ਨਹੀਂ, ਕੋਈ ਵੀ ਪੁੱਛ ਨਹੀਂ ਰਿਹਾ, ਜਿਸ ਕਾਰਨ ਮੁਹੱਲੇ ਵਾਸੀ ਪਰੇਸ਼ਾਨ ਨਜ਼ਰ ਆਉਂਦੇ ਨੇ। ਉਹਨਾਂ ਗੁਹਾਰ ਲਾਉਂਦੇ ਨੇ ਸਰਕਾਰ ਅੱਗੇ ਅਤੇ ਪ੍ਰਸ਼ਾਸਨ ਅੱਗੇ ਕਿ ਜੋ ਸਾਡਾ ਅਸਥਾਈ ਰੂਪ ਦੇ ਵਿੱਚ ਪੱਕਾ ਹੱਲ ਕੀਤਾ ਜਾਏ। ਇਹ ਨਾ ਹੋਵੇ ਕਿ ਤੁਸੀਂ ਟੈਂਕਰ ਭੇਜ ਦਿੰਦੇ ਹੋ, ਪਾਣੀ ਨਿਕਲ ਜਾਂਦਾ, ਫਿਰ ਭਰ ਜਾਂਦਾ, ਜਿਸ ਦੇ ਨਾਲ ਲੋਕ ਪਰੇਸ਼ਾਨ ਨੇ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ, GDS news, Sangrur.